ਤੇ ਕੱਲ ਸਾਰਾ ਦਿਨ ਇੱਕ ਦੂਜੇ ਨੂੰ ਜੱਫੀਆਂ ਪਾ ਕੇ ਕਾਂਗਰਸ ਤੇ ਆਮ ਆਦਮੀ ਸਾਰੇ ਦਿੱਲੀ ਘੁੰਮ ਰਹੇ ਸੀ। ਇੱਕ ਨਾਰਾ ਕਾਂਗਰਸ ਦਾ ਲੱਗ ਰਿਹਾ ਸੀ, ਇੱਕ ਆਮ ਆਦਮੀ ਦਾ ਲੱਗ ਰਿਹਾ ਸੀ। ਚੰਡੀਗੜ੍ਹ 'ਚ ਇਕੱਠੇ ਕੰਪੇਨ, ਯੋਗਿੰਦਰ ਯਾਦਵ ਜਿਹੜੇ ਇੰਚਾਰਜ ਨੇ ਉਹ ਉੱਥੇ ਤੇ ਕੇਜਰੀਵਾਲ ਉੱਥੇ ਇਕੱਠੇ ਨਾਰੇ ਮਾਰ ਰਹੇ ਆ। ਤੇ ਜਦੋਂ ਅੰਮ੍ਰਿਤਸਰ ਚ ਅੱਜ ਆ ਜਾਣਾ ਕੇਜਰੀਵਾਲ ਨੇ, ਉਹਨੇ ਕਾਂਗਰਸ ਨੂੰ ਗਾਲਾਂ ਕੱਢਣੀ, ਯੋਗਿੰਦਰ ਯਾਦਵ ਨੇ ਆ ਕੇ ਆਮ ਆਦਮੀ ਨੂੰ ਗਾਲਾਂ ਕੱਢਣੀ। ਕਿਹਨੂੰ ਧੋਖਾ ਦੇ ਰਹੇ ਆ? ਇਹ ਮੇਰੇ ਸਾਰੇ ਲੁਧਿਆਣੇ ਵਾਸੀਓ, ਪੰਜਾਬ ਵਾਸੀਓ, ਸਮਝੋ ਵੀ ਇਹ ਕਿਹਨੂੰ ਗੁੰਮਰਾਹ ਕਰ ਰਹੇ ਆ, ਕਿਉਂਕਿ ਕੇਜਰੀਵਾਲ ਦਾ ਇਹ ਉੱਤੇ ਸਮਝੌਤਾ ਕਰਨਾ, ਉਹ ਆਪਣੀ ਗੇਮ ਦੇਖ ਰਿਹਾ। ਭਗਵੰਤ ਮਾਨ ਜਿਹੜਾ ਏ ਉਹ ਇਕੱਲਾ ਹੀ ਉਹ ਆਪਣਾ ਲੱਗਿਆ ਹੋਇਆ, ਉਹਨੂੰ ਕੋਈ ਪੁੱਛ ਨਹੀਂ ਰਿਹਾ। ਉਹ ਜ਼ੋਰ ਲਾ ਰਿਹਾ ਸੀ ਸਮਝੌਤਾ ਨਹੀਂ ਹੋਣ ਦੇਣਾ, ਮੈਂ ਨਹੀਂ ਹੋਣ ਦੇਣਾ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਵੀ ਸਮਝੌਤਾ, ਦੇਸ਼ ਦੀ ਰਾਜਧਾਨੀ ਦਿੱਲੀ 'ਚ ਵੀ ਸਮਝੌਤਾ, ਤੇ ਕਿਹਨੂੰ ਵੋਟ ਪਾਉਣੀ ਹੈ ਮੈਨੂੰ ਦੱਸਣ ਬਈ ਕੌਣ ਕੀ ਉਰੇ ਰਾਜਾ ਵੜਿੰਗ ਸਾਹਿਬ ਇਹ ਦੱਸ ਸਕਦੇ ਆ ਵੀ ਤੁਸੀਂ ਆਮ ਆਦਮੀ ਨੂੰ, ਉਹਨਾਂ ਦੇ ਕੇਜਰੀਵਾਲ ਨੂੰ ਜਿਹੜਾ ਜੇਲ੍ਹਾਂ ਦੇ ਸਲਾਖਾਂ ਦੇ ਪਿੱਛੇ ਉਹਦੀ ਫੋਟੋ ਆ, ਜਿਹੜਾ ਕਿ ਪਰੋਲ ਤੇ ਆਇਆ 2 ਤਰੀਕ ਨੂੰ, ਜਾਂ ਦੁਬਾਰਾ ਉਹਨੂੰ ਉੱਥੇ ਜਾ ਕੇ ਆਪਣੀ ਹਾਜ਼ਰੀ ਭਰਨੀ ਪੈਣੀ ਹੈ, ਦੁਬਾਰਾ ਜੇਲ੍ਹ 'ਚ ਤਿਹਾੜ 'ਚ ਹੋਊਗਾ। ਕੀ ਤੁਸੀਂ ਦੇਸ਼ 'ਚ ਜਦੋਂ ਸਮਝੌਤਾ ਹੈ, ਇਹਦਾ ਮਤਲਬ ਤੁਸੀਂ ਉਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ? ਜਾਂ ਆਮ ਆਦਮੀ ਵਾਲੇ ਪੱਪੀ ਜੀ ਦੱਸਣ ਵੀ ਉਹ ਜਦੋਂ ਸਾਰੇ ਦੇਸ਼ ਸਮਝੌਤਾ ਹੈ, ਪੰਜਾਬ 'ਚ ਤੁਸੀਂ ਇਹ ਦੱਸੋ ਤੁਸੀਂ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ? ਇਸ ਕਰਕੇ ਇਹ ਦੋਨੋਂ ਇਹ ਕਲੀਅਰ ਕਰਨ ਤੇ ਕੇਜਰੀਵਾਲ ਵੀ ਉਰੇ ਆਉਣਗੇ ਉਹ ਵੀ ਕਲੀਅਰ ਕਰਨ ਵੀ ਰਾਜਧਾਨੀਆਂ 'ਚ ਦੋਨਾਂ 'ਚ ਸਮਝੌਤਾ, ਜੱਫੀਆਂ ਤੇ ਪੱਪੀਆਂ, ਤੇ ਉਰੇ ਆ ਕੇ ਕੀ ਹੋ ਜਾਂਦਾ? ਉਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਬੇਵਕੂਫ ਬਣਾ ਰਹੇ ਹੋ ਤੁਸੀਂ, ਕੋਈ ਨਹੀਂ ਬਣਨਾ। ਕਿਉਂਕਿ ਬੀਜੇਪੀ ਤਾਂ ਇਹਨਾਂ ਨੇ ਸਭ ਤੋਂ ਬਹੁਤ ਪਹਿਲਾਂ ਵੀ ਜੁਆਇਨ ਕੀਤੀ ਆ, ਪਰ ਕੜਵਲ ਸਾਹਿਬ ਦਾ ਮਨ ਸੀ ਇੱਕ ਵੀ ਮੈਂ ਬੜਾ ਜ਼ੋਰ ਸ਼ੋਰ ਨਾਲ ਇਹ ਕੰਪੇਨ ਨੂੰ ਚੱਕਣਾ ਚਾਹੁੰਦਾ, ਇਹਨੂੰ ਸਾਂਭਣਾ ਚਾਹੁੰਦਾ, ਤੇ ਉਹਦੇ ਇੱਕ ਪੂਰਾ ਪਲਾਨ ਤਿਆਰ ਕੀਤਾ। ਤੇ ਜਦੋਂ ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਕਿਉਂਕਿ ਜਦੋਂ ਪਾਰਟੀ ਮੇਰੇ ਆਉਣ ਤੋਂ ਪਹਿਲਾਂ ਇਹਨਾਂ ਨੇ ਵੀ ਥੋੜਾ ਚਿਰ ਪਹਿਲਾਂ ਜਿਹੜੀ ਆ ਪਾਰਟੀ ਬੀਜੇਪੀ ਜੁਆਇਨ ਕੀਤੀ ਸੀ, ਉਦੋਂ ਬਾਅਦ ਜਿਹੜਾ ਇਹ ਫੈਸਲਾ ਹੋਇਆ ਵੀ ਜਿਹੜੀ ਬੀਜੇਪੀ ਉਹ ਇਕੱਲੀ ਇਲੈਕਸ਼ਨ ਲੜੇਗੀ, ਅਕਾਲੀ ਦਲ ਨਾਲ ਨਹੀਂ ਲੜੇਗੀ, ਤੇ ਸਾਰੀ ਸਟ੍ਰੈਟਜੀ ਜਿਹੜੀ ਆ ਉਹ ਪਲੈਨਿੰਗ ਦੁਬਾਰਾ ਸਾਰੀ ਸ਼ੁਰੂ ਕੀਤੀ। ਤੇ ਕੜਵਲ ਸਾਹਿਬ ਲਗਾਤਾਰ 10 ਦਿਨਾਂ ਦੇ, 15 ਦਿਨਾਂ ਦੇ ਕੱਲੇ ਕੱਲੇ ਆਪਣੇ, ਕਿਉਂਕਿ ਇਲੈਕਸ਼ਨਾਂ ਹੋਣ ਆਈਆਂ ਸੀ ਜੁਆਇਨਿੰਗ ਤੋਂ ਬਾਅਦ, ਕੱਲੇ ਕੱਲੇ ਬੰਦੇ ਨਾਲ, ਕੱਲੇ ਕੱਲੇ ਸਾਡੇ ਚਾਹੇ ਗੁਰਦੁਆਰਾ ਕਮੇਟੀਆਂ ਹੋਣ, ਮੰਦਿਰ ਕਮੇਟੀਆਂ ਹੋਣ, ਚਾਹੇ ਸਾਡੇ ਜਿਹੜੀ ਵਾਕਿੰਗ ਸੈਰ ਕਰਦੇ ਆ ਉਹ ਕਮੇਟੀਆਂ ਹੋਣ, ਐਸੇ ਤਰੀਕੇ ਨਾਲ ਚਾਹੇ ਮੰਡਲ ਕਮੇਟੀਆਂ ਹੋਣ, ਸਾਰਿਆਂ ਨੂੰ, ਐਨਜੀਓਜ਼ ਹੋਣ, ਧਾਰਮਿਕ ਕੰਮ ਕਰਨ ਵਾਲੀਆਂ ਹੋਣ, ਸਭ ਨੂੰ ਪੁੱਛ ਕੇ ਸਲਾਹ ਕਰਕੇ ਅੱਜ ਉਹ ਸਾਰਿਆਂ ਦਾ ਇਕੱਠ ਕੀਤਾ।
ਆਤਮਨਗਰ ਹਲਕੇ ਤੇ ਬਹੁਤ ਤੁਸੀਂ ਆਪ ਦੇਖਿਆ ਵੀ ਕਿੱਡਾ ਭਰਵਾਂ ਹੁੰਗਾਰਾ ਜਿਹੜਾ ਅੱਜ ਆ ਸਾਨੂੰ ਉਹ ਆਤਮਨਗਰ 'ਚ ਮਿਲਿਆ। ਤੇ ਸਾਰੀ ਲੀਡਰਸ਼ਿਪ, ਸਾਡੇ ਕੈਲਾਸ਼ ਚੌਧਰੀ ਜੀ ਜਿਹੜੇ ਅੱਜ ਵੀ ਮੰਤਰੀ ਐਗਰੀਕਲਚਰ ਮਿਨਿਸਟਰ ਨੇ, ਉਹ ਹਾਜ਼ਰ ਸੀ। 2 ਦਿਨ ਪਹਿਲਾਂ ਖਾਸ ਤੌਰ ਤੇ ਸਾਡੇ ਸ਼ੇਖਾਵਤ ਸਾਹਿਬ ਜਿਹੜੇ ਜਨਰਲ ਸੈਕਟਰੀ ਇੰਚਾਰਜ ਨੇ ਤੇ ਮੰਤਰੀ ਨੇ, ਉਹ 2 ਦਿਨ ਇਹ ਬਹੁਤ ਕਿਸ ਤਰੀਕੇ ਨਾਲ ਕੜਵਲ ਸਾਹਿਬ ਇੱਕ ਬਹੁਤ ਵੱਡਾ ਆਤਮਨਗਰ ਲੁਧਿਆਣੇ ਨੂੰ ਤੇ ਇੱਕ ਬਰਾਦਰੀ ਹੈ ਜਿਹੜੀ, ਚਾਹੇ ਉਹ ਸਾਡੀ ਸੁਨਿਆਰਾ ਬਰਾਦਰੀ ਹੋਵੇ, ਚਾਹੇ ਸਾਰਾ ਜਿੰਨਾ ਵੀ MSME ਉਰੇ ਕੰਮ ਚੱਲਦਾ ਹੈ, ਉਹ ਸਾਰੇ ਜਿਹੜੇ ਆ ਉਹ OBC ਦੀ ਗੱਲ ਮੈਂ ਮਿਲਾ ਕੇ ਸਾਰਿਆਂ ਦੀ ਕਰਾਂ, OBC ਨੂੰ ਰਿਪਰੈਜ਼ੈਂਟ ਕਰਦੇ ਆ ਸਾਡੇ ਸਾਰੇ ਲੁਧਿਆਣੇ ਤੇ ਪੰਜਾਬ ਤੇ OBC ਨੇ ਸਾਰਿਆਂ ਨੇ ਅੱਜ ਇਹ ਬਹੁਤ ਵੱਡਾ ਸਮਰਥਨ ਆ ਜਿਹੜਾ ਉਹ BJP ਨੂੰ ਦਿੱਤਾ। ਤੁਸੀਂ ਅੱਜ ਤੋਂ ਬਾਅਦ ਦੇਖਿਓ ਕਿਸ ਤਰੀਕੇ ਨਾਲ ਸਾਰਾ OBC ਸਾਡਾ ਸਮਾਜ ਆ ਉਹ ਕਿਸ ਤਰੀਕੇ ਨਾਲ ਅੱਜ ਤੋਂ ਬਾਅਦ BJP ਨਾਲ ਤੁਰੇਗਾ। ਤੁਹਾਨੂੰ ਆਪਣੇ ਆਪ ਗਰਾਊਂਡ ਤੇ ਇਹ ਚੀਜ਼ਾਂ ਪਤਾ ਲੱਗ ਜਾਣਗੀਆਂ।
ਬਿਆਨਬਾਜ਼ੀ ਨੂੰ ਕਿੱਦਾਂ ਦੇਖਦੇ ਹੋ, ਜਿਵੇਂ ਲਗਾਤਾਰ ਬਿਆਨਬਾਜ਼ੀਆਂ ਹੋ ਰਹੀਆਂ ਨੇ?
ਅਸੀਂ ਬਿਆਨਬਾਜ਼ੀ 'ਚ ਬਿਲਕੁਲ ਪੈਣਾ ਨਹੀਂ ਚਾਹੁੰਦੇ। ਜਦੋਂ ਇੱਕ ਪਾਸੇ ਦੋਨੋਂ ਯਾਰ ਇਕੱਠੇ ਕੰਪੇਨ ਕਰਦੇ ਆ ਦਿੱਲੀ 'ਚ, ਕਿਹਨੂੰ ਆਪਾਂ ਗੁੰਮਰਾਹ ਕਰ ਰਹੇ ਹਾਂ? ਕੱਲ ਸਾਰੀ ਕਾਂਗਰਸ, ਸਾਡੇ ਜਿਹੜੇ ਕਾਂਗਰਸ ਉਰੇ ਆ ਜਿਹੜੀ, ਉਹਦੇ ਇੰਚਾਰਜ ਨੇ ਜਿਹੜੀ ਪੰਜਾਬ ਦੀ ਕਾਂਗਰਸ ਆ ਉਹਦੇ ਇੰਚਾਰਜ ਨੇ ਯੋਗਿੰਦਰ ਯਾਦਵ ਜੀ, ਤੇ ਕੇਜਰੀਵਾਲ ਨੇ ਜਿਹੜੇ ਉਹ ਮੁੱਖ ਮੰਤਰੀ ਆ ਦਿੱਲੀ ਦੇ, ਪੰਜਾਬ 'ਚੋਂ ਅਲੱਗ-ਅਲੱਗ ਇਲੈਕਸ਼ਨ ਲੜ ਰਹੇ ਆ। ਤੇ ਕੱਲ ਸਾਰਾ ਦਿਨ ਇੱਕ ਦੂਜੇ ਨੂੰ ਜੱਫੀਆਂ ਪਾ ਕੇ ਕਾਂਗਰਸ ਤੇ ਆਮ ਆਦਮੀ ਸਾਰੇ ਦਿੱਲੀ ਘੁੰਮ ਰਹੇ ਸੀ। ਇੱਕ ਨਾਰਾ ਕਾਂਗਰਸ ਦਾ ਲੱਗ ਰਿਹਾ ਸੀ, ਇੱਕ ਆਮ ਆਦਮੀ ਦਾ ਲੱਗ ਰਿਹਾ ਸੀ। ਚੰਡੀਗੜ੍ਹ 'ਚ ਇਕੱਠੇ ਕੰਪੇਨ ਯੋਗਿੰਦਰ ਯਾਦਵ ਜਿਹੜੇ ਇੰਚਾਰਜ ਨੇ ਉਹ ਉੱਥੇ ਤੇ ਕੇਜਰੀਵਾਲ ਉੱਥੇ ਇਕੱਠੇ ਨਾਰੇ ਮਾਰ ਰਹੇ ਆ। ਤੇ ਜਦੋਂ ਅੰਮ੍ਰਿਤਸਰ 'ਚ ਅੱਜ ਆ ਜਾਣਾ ਕੇਜਰੀਵਾਲ ਨੇ, ਉਹਨੇ ਕਾਂਗਰਸ ਨੂੰ ਗਾਲਾਂ ਕੱਢਣੀ ਹੈ, ਯੋਗਿੰਦਰ ਯਾਦਵ ਨੇ ਆ ਕੇ ਆਮ ਆਦਮੀ ਨੂੰ ਗਾਲਾਂ ਕੱਢਣੀ ਹੈ। ਕਿਹਨੂੰ ਧੋਖਾ ਦੇ ਰਹੇ ਆ ਯਾਰ? ਇਹ ਮੇਰੇ ਸਾਰੇ ਲੁਧਿਆਣੇ ਵਾਸੀਓ, ਪੰਜਾਬ ਵਾਸੀਓ, ਸਮਝੋ ਵੀ ਇਹ ਕਿਹਨੂੰ ਗੁੰਮਰਾਹ ਕਰ ਰਹੇ ਆ, ਕਿਉਂਕਿ ਕੇਜਰੀਵਾਲ ਦਾ ਇਹ ਉੱਤੇ ਸਮਝੌਤਾ ਕਰਨਾ, ਉਹ ਆਪਣੀ ਗੇਮ ਦੇਖ ਰਿਹਾ। ਭਗਵੰਤ ਮਾਨ ਜਿਹੜਾ ਏ ਉਹ ਇਕੱਲਾ ਹੀ ਉਹ ਆਪਣਾ ਲੱਗਿਆ ਹੋਇਆ, ਉਹਨੂੰ ਕੋਈ ਪੁੱਛ ਨਹੀਂ ਰਿਹਾ। ਉਹ ਜ਼ੋਰ ਲਾ ਰਿਹਾ ਸੀ ਵੀ ਸਮਝੌਤਾ ਨਹੀਂ ਹੋਣ ਦੇਣਾ, ਮੈਂ ਨਹੀਂ ਹੋਣ ਦੇਣਾ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਵੀ ਸਮਝੌਤਾ, ਦੇਸ਼ ਦੀ ਰਾਜਧਾਨੀ ਦਿੱਲੀ 'ਚ ਵੀ ਸਮਝੌਤਾ, ਤੇ ਕਿਹਨੂੰ ਵੋਟ ਪਵਾਉਣੀ ਹੈ ਮੈਨੂੰ ਦੱਸਣ ਬਈ ਕੌਣ ਕੀ ਉਰੇ ਰਾਜਾ ਵੜਿੰਗ ਸਾਹਿਬ ਇਹ ਦੱਸ ਸਕਦੇ ਆ ਵੀ ਤੁਸੀਂ ਆਮ ਆਦਮੀ ਨੂੰ, ਉਹਨਾਂ ਦੇ ਕੇਜਰੀਵਾਲ ਨੂੰ ਜਿਹੜਾ ਜੇਲ੍ਹਾਂ ਦੇ ਸਲਾਖਾਂ ਦੇ ਪਿੱਛੇ ਉਹਦੀ ਫੋਟੋ ਆ, ਜਿਹੜਾ ਕਿ ਪਰੋਲ ਤੇ ਆਇਆ 2 ਤਰੀਕ ਨੂੰ, ਜਾਂ ਦੁਬਾਰਾ ਉਹਨੂੰ ਉੱਥੇ ਜਾ ਕੇ ਆਪਣੀ ਹਾਜ਼ਰੀ ਭਰਨੀ ਪੈਣੀ ਹੈ, ਦੁਬਾਰਾ ਜੇਲ੍ਹ 'ਚ ਤਿਹਾੜ 'ਚ ਹੋਣਾ। ਕੀ ਤੁਸੀਂ ਦੇਸ਼ 'ਚ ਜਦੋਂ ਸਮਝੌਤਾ ਹੈ, ਇਹਦਾ ਮਤਲਬ ਤੁਸੀਂ ਉਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ? ਜਾਂ ਆਮ ਆਦਮੀ ਵਾਲੇ ਪੱਪੀ ਜੀ ਦੱਸਣ ਵੀ ਉਹ ਜਦੋਂ ਸਾਰੇ ਦੇਸ਼ ਸਮਝੌਤਾ ਹੈ, ਪੰਜਾਬ 'ਚ ਤੁਸੀਂ ਇਹ ਦੱਸੋ ਤੁਸੀਂ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ? ਇਸ ਕਰਕੇ ਇਹ ਦੋਨੋਂ ਇਹ ਕਲੀਅਰ ਕਰਨ ਤੇ ਕੇਜਰੀਵਾਲ ਵੀ ਉਰੇ ਆਉਣਗੇ, ਉਹ ਵੀ ਕਲੀਅਰ ਕਰਨ ਵੀ ਰਾਜਧਾਨੀਆਂ 'ਚ ਦੋਨਾਂ 'ਚ ਸਮਝੌਤਾ, ਜੱਫੀਆਂ ਤੇ ਪੱਪੀਆਂ, ਤੇ ਉਰੇ ਆ ਕੇ ਕੀ ਹੋ ਜਾਂਦਾ? ਉਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਬੇਵਕੂਫ ਬਣਾ ਰਹੇ ਹੋ ਤੁਸੀਂ। ਕੋਈ ਨਹੀਂ ਬਣਨਾ।
ਗੱਠਜੋੜ ਦੀ ਅੱਜ ਆਈ ਦੀ ਗੱਲ ਕਰਦੇ ਆ ਤੇ ਕੇਜਰੀਵਾਲ ਅੱਜ ਜਿਹੜਾ ਪੰਜਾਬ ਦੀ ਫੇਰੀ ਦੇ ਉੱਤੇ ਹੈਗੇ
ਇੱਕ ਜਿਹੜਾ ਜੀ
ਆ ਕੱਲ ਕਾਂਗਰਸ ਨੂੰ ਕੱਲ ਹੀ ਸਾਰਾ ਦਿਨ ਜੱਫੀਆਂ ਪਾ ਕੇ ਆਏ ਨੇ ਸਾਰਾ ਦਿਨ।
ਅੱਜ।
ਅੱਜ ਇੱਕ ਦੂਜੇ ਨੂੰ ਗਾਲਾਂ ਕੱਢਣਗੇ ਲੋਕ। ਇਹ 2022 ਨਹੀਂਗਾ ਜਦੋਂ ਤੁਸੀਂ ਮਾਂ ਦੇ ਸਿਰ ਤੇ ਰੱਖ ਕੇ ਕਹਿ ਦੋਗੇ ਵੀ ਅਸੀਂ ਸ਼ਰਾਬ ਛੱਡਤੀ। ਤੁਸੀਂ ਜਦੋਂ ਇਹ ਕਹੋਗੇ ਵੀ ਸਾਡਾ ਪੰਜਾਬ ਪਰਿਵਾਰ ਆ, ਪੰਜਾਬ ਮੇਰਾ ਆਪਣਾ ਪਰਿਵਾਰ, ਮੈਂ ਕੈਨੇਡਾ ਭੇਜਤਾ, ਛੱਡਤਾ। ਜਿੱਦਣ ਮੁੱਖ ਮੰਤਰੀ ਬਣ ਗਏ, ਉਦਣ ਹੀ ਭਾਈ ਸਾਹਿਬ ਨੇ ਨਵਾਂ ਸਾਰਾ ਰਿਸ਼ਤਾ ਬਣਾ ਲਿਆ। ਉਦਣ ਪੰਜਾਬ ਨੂੰ ਮਾਰਿਆ ਪਰੇ ਚੱਕ ਕੇ, ਉਦਣ ਨਵਾਂ ਪਰਿਵਾਰ ਬਣਾ ਲਿਆ। ਇਹ ਲੋਕ ਸਮਝਦੇ ਨਹੀਂਗੇ।
ਬਿੱਟੂ ਜੀ, ਇੱਕ ਰਾਜਾ ਵੜਿੰਗ ਤੇ ਅਮਿਤਾ ਵੜਿੰਗ ਲਗਾਤਾਰ ਕੰਪੇਨਿੰਗ ਕਰ ਰਹੇ ਆ, ਚੋਣਾਂ ਪ੍ਰਚਾਰ ਕਰ ਰਹੇ ਆ। ਉਹਨਾਂ ਨੇ ਕਿਹਾ ਵੀ ਰਵਨੀਤ ਬਿੱਟੂ ਜੀ ਮਹਿੰਗਾਈ ਦੀ ਗੱਲ ਕਿਉਂ ਨਹੀਂ ਕਰਦੇ? ਇੱਥੇ ਸਿਲੰਡਰ 450 ਕਾਂਗਰਸ ਟਾਈਮ ਔਰ ਇਸ ਟਾਈਮ ਦੇ ਵਿੱਚ ਬਹੁਤ ਮਹਿੰਗਾਈ।
ਭਈ ਜਿਹੜਾ ਸਿਲੰਡਰ ਘਰ ਘਰ ਪਹੁੰਚਿਆ, ਉਹ ਕਿਹਨੇ ਪਹੁੰਚਾਇਆ? ਰਾਹੁਲ ਗਾਂਧੀ ਨੇ ਪਹੁੰਚਾਇਆ। ਜਿਹੜਾ ਫ੍ਰੀ ਸਿਲੰਡਰ ਕਨੈਕਸ਼ਨ ਮਿਲੇ ਨੇ, ਜਿਹੜੇ ਲਾਭਪਾਤਰੀ ਨੇ, ਉਹਨਾਂ ਨੂੰ ਕਿਤੇ ਹਰ ਮਹੀਨੇ ਸਿਲੰਡਰ 350 ਰੁਪਈਆ ਸਰਕਾਰ ਦਿੰਦੀ ਆ, 350 ਰੁਪਈਆ ਸਰਕਾਰ ਦਿੰਦੀ ਆ ਹਰ ਸਿਲੰਡਰ ਨੂੰ। ਇਹ ਕਿਹੜੀਆਂ ਗੱਲਾਂ ਕਰਦੇ ਆ? ਪਰ ਅਸੀਂ ਤੂੰ ਤੂੰ ਮੈਂ ਮੈਂ ਚ ਬਿਲਕੁਲ ਨਹੀਂ ਪੈਣਾ। ਅਸੀਂ ਸਿਰਫ ਲੁਧਿਆਣੇ ਲਈ ਸਿਰਫ ਡਿਵੈਲਪਮੈਂਟ ਦੀ ਗੱਲ ਕਰਨੀ ਆ। ਮੋਦੀ ਜੀ ਨੇ ਪ੍ਰਧਾਨ ਮੰਤਰੀ ਬਣਨਾ, ਅਸੀਂ ਲੁਧਿਆਣੇ ਦੀ ਨੁਹਾਰ ਬਦਲਣੀ ਆ। ਇਹ ਤਾਂ ਜਾਣ ਕੇ ਤੂੰ ਤੂੰ ਮੈਂ ਮੈਂ ਚ ਫਸਾਉਣਾ ਚਾਹੁੰਦੇ ਨੇ ਵੀ ਲੋਕਾਂ ਦਾ ਧਿਆਨ ਡਿਵਰਟ ਕਰਕੇ ਮੋਦੀ ਜੀ ਤੋਂ ਇਹੋ ਜਿਹੀ ਛੋਟੀ ਰਾਜਨੀਤੀ ਕਰੀਏ। ਪਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਬਿਲਕੁਲ ਇਹ ਬਾਹਰੋਂ ਨੇ, ਬਾਹਰੋਂ ਨੇ, ਬਾਹਰੋਂ ਨੇ। ਸਾਰੀ ਕਾਂਗਰਸ ਆ ਜਿਹੜੀ, ਜਿਹਨਾਂ ਨਾਲ ਇਹਨਾਂ ਨੇ ਗਦਾਰੀ ਕੀਤੀ ਸਾਰੀ ਕਾਂਗਰਸ ਨਾਲ, ਲੁਧਿਆਣੇ ਦੀ ਨਾਲ, ਉਹ ਬਿਲਕੁਲ ਇੱਕ ਪਾਸੇ ਹੋ ਚੁੱਕੀ।
ਅੰਮ੍ਰਿਤਾ ਵੜਿੰਗ ਕਹਿੰਦੇ ਨੇ ਕਿ ਬਿੱਟੂ ਵੀਰ ਜੀ, ਆਪਣਾ ਬਿਸਤਰਾ ਗੋਲ ਕਰ ਲਓ, ਅਸੀਂ ਹੁਣ ਲੁਧਿਆਣਾ ਪਰਮਾਨੈਂਟ ਰਹਿਣ ਵਾਸਤੇ ਆ ਗਏ।
ਪਿੰਡਾਂ ਦੇ ਵਿੱਚ ਜਿਹੜਾ ਇੱਕ
ਚਲੋ ਇਹ ਤਾਂ ਵੋਟਰ ਨੇ ਫੈਸਲਾ ਕਰਨਾ, ਇਹ ਤਾਂ ਫੈਸਲਾ ਮੋਦੀ ਜੀ ਜਿੱਦਣ ਆਉਣਗੇ ਉਦਣ ਫੈਸਲਾ ਹੋ ਜਾਊਗਾ, ਇੱਕ ਤਰੀਕ ਤੋਂ ਪਹਿਲਾਂ ਹੀ। ਅੱਜ ਵੀ 50% ਜਿਹੜੀ ਵੋਟ ਆ, ਜੋ ਸਰਵੇ ਦੱਸ ਰਹੇ ਆ, ਉਹ ਇੱਕ ਪਾਸੇ ਮੋਦੀ ਜੀ ਤੇ ਬੀਜੇਪੀ ਨੂੰ ਪੈ ਰਹੀ ਆ। ਇਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਵੋਟ ਆ ਜਿਹੜੀ ਬਾਕੀ 50% ਉਹ ਇਹਨਾਂ ਨੂੰ ਪੈ ਰਹੇ ਆ। ਪਰ ਮੈਂ ਕੋਈ ਵੀ ਸ਼ਬਦ ਨਾ ਮੈਂ ਕੋਈ ਬੀਜੇਪੀ ਵਾਲੇ ਕਾਂਗਰਸ ਨੂੰ ਕੁਝ ਕਹਿਣਗੇ, ਨਾ ਬੀਜੇਪੀ ਵਾਲੇ ਆਮ ਆਦਮੀ ਵਾਲੇ ਨੂੰ ਕਹਿਣਗੇ। ਕਿ ਲੋਕ ਆਪਣੇ ਆਪ ਫੈਸਲਾ ਕਰ ਲੈਣਗੇ ਵੀ ਆਪਾਂ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਮੋਦੀ ਸਾਹਿਬ ਬਣ ਰਹੇ ਆ, ਉਹਨਾਂ ਤੋਂ ਲੁਧਿਆਣੇ 'ਚ ਫਾਇਦਾ ਲੈਣਾ, ਉਹਨਾਂ ਤੋਂ ਡਿਵੈਲਪਮੈਂਟ ਲੈਣੀ ਆ, ਜਾਂ ਆਪਾਂ ਆਪੋਜੀਸ਼ਨ 'ਚ ਬਹਿ ਕੇ ਉੱਥੇ ਮੁਰਦਾਬਾਦ ਜਾਂ ਹਾਏ ਹਾਏ ਕਰਨਾ।
ਵਪਾਰੀ ਕਹਿੰਦੇ ਪਏ ਆ ਵੀ ਅਸੀਂ ਬੜੇ ਪਰੇਸ਼ਾਨ ਆ, ਟ੍ਰੇਨਾਂ ਬੰਦ ਹੋਣ ਨਾਲ ਵਪਾਰ 'ਚ ਬਹੁਤ ਪ੍ਰੋਬਲਮ ਹੋ ਰਹੀ ਆ,
ਬਿੱਟੂ ਜੀ, ਚੋਣ ਪ੍ਰਚਾਰ ਦੇ ਦੌਰਾਨ।
ਬਿਲਕੁਲ ਸਹੀ ਗੱਲ।
ਕਿਸਾਨ ਬੈਠੇ ਨੇ ਉਹਦੇ ਲਈ।
ਇਹ ਇਹਨਾਂ ਦੇ ਮਗਰ ਕੌਣ ਆ? ਇਹਨਾਂ ਦੇ ਮਗਰ ਕਿਸਾਨ ਥੋੜੀ ਨੇ। ਇਹ ਸਾਰਾ drama Aam Aadmi Party and company ਤੇ ਜਿਹੜੀ ਕਾਂਗਰਸ ਆ, ਕਿਉਂਕਿ ਉਹ ਨੰਗੇ ਹੀ ਹੋ ਕੇ ਜੱਫੀਆਂ ਪਾ ਕੇ ਇਹ ਸਾਰੇ ਬੰਦੇ ਕਾਲੀਆਂ ਝੰਡੀਆਂ ਵਾਲੇ ਇਹਨਾਂ ਦੇ ਆ ਵੀ ਪਿੰਡਾਂ 'ਚ ਅਸੀਂ ਜਾਣ ਨਾ ਦਈਏ ਬੀਜੇਪੀ ਨੂੰ। ਪਰ ਬੀਜੇਪੀ ਕਲੀਅਰ, ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵੀ ਜਿਹੜੇ ਜਿਹੜੇ 14ਵੇਂ 15ਵੇਂ ਵਿੱਤ ਕਮਿਸ਼ਨ ਦੇ ਪੈਸੇ ਆਏ ਆ ਸੈਂਟਰ 'ਚ, ਕਿਹਨੇ ਭੇਜਿਆ? ਮੋਦੀ ਸਾਹਿਬ ਨੇ ਭੇਜਿਆ। ਜਿਹੜੇ ਮਨਰੇਗਾ ਦਾ ਪੈਸਾ ਹੈ, ਕਿਹਨੇ ਭੇਜਿਆ? ਮੋਦੀ ਸਾਹਿਬ ਨੇ ਭੇਜਿਆ। ਜੇ ਕਿਸੇ ਗਰੀਬ ਐਸਸੀ ਨੂੰ ਕੱਲ ਨੂੰ ਕੱਚੇ ਮਕਾਨ ਦੀ ਥਾਂ ਪੱਕੇ ਮਕਾਨ ਬਣਨੇ ਆ, ਜੇ ਪੱਕੇ ਬਾਥਰੂਮ ਬਣਨੇ ਆ, ਜੇ ਸੋਲਰ ਸਭ ਦੇ ਘਰਾਂ ਤੇ ਮੁਫਤ ਬਿਜਲੀ ਕਰਨੀ ਆ, ਉਹ ਮੋਦੀ ਸਾਹਿਬ ਕਰ ਸਕਦੇ, ਇਹ ਝੰਡੀਆਂ ਵਾਲੇ ਥੋੜੀ ਕਰ ਸਕਦੇ। ਇਸ ਕਰਕੇ ਬਹੁਤ ਗੱਲਾਂ ਅਸੀਂ ਬੜੇ ਵਿਸਤਾਰ ਨਾਲ ਇੱਕ ਸਾਰੇ ਪੰਜਾਬ ਦੇ ਕਿਸਾਨਾਂ ਲਈ ਅਸੀਂ ਬੜੀ ਇੱਕ ਡਿਟੇਲ ਰਿਪੋਰਟ ਬਣਾ ਰਹੇ ਹਾਂ, ਜਿਹਦੇ ਵਿੱਚ ਕਿਉਂਕਿ ਜਿਹੜੇ ਇਸ ਵੇਲੇ ਨਸ਼ੇ ਦੀ ਦਲਦਲ 'ਚ ਪੈ ਗਏ, ਇਸ ਵੇਲੇ ਨਸ਼ੇ 'ਚ ਪੈ ਗਏ, ਅਸੀਂ ਬੜੀ ਵੱਡੀ ਸੋਚ ਰੱਖ ਕੇ ਵੀ ਉਹਨਾਂ ਨੂੰ ਕਿਵੇਂ ਉਹਨਾਂ ਨੂੰ ਠੀਕ ਕਰਨਾ, ਕਿਉਂਕਿ ਬਹੁਤ ਵੱਡੇ ਡਿਬੇਟ ਨੇ ਜਿਹੜੇ ਹੋ ਰਹੇ ਆ ਵੀ ਇਹ ਨਸ਼ੇ ਦੀ ਚਿੱਟੇ 'ਚ ਦਲਦਲ 'ਚੋਂ ਕੱਢ ਕੇ, ਜਿਵੇਂ ਪਹਿਲਾਂ ਜਿਹੜੇ ਇਹ ਨਹੀਂ ਆਰਮੀ ਤੋਂ ਅਸੀਂ ਉਹਨਾਂ ਦੇ ਆਰਮੀ ਦੇ ਡਾਕਟਰਾਂ ਤੋਂ ਅਸੀਂ ਕਰਾਵਾਂਗੇ, ਇਹ ਨਹੀਂ ਵੀ ਉਰੇ ਵਾਲੇ ਆਰਮੀ ਦੇ ਡਾਕਟਰਾਂ ਤੋਂ ਅਸੀਂ ਕੱਲੀ ਕੱਲੀ ਡੋਪ ਟੈਸਟ ਕਰਾਵਾਂਗੇ, ਛਾਣਬੀਨ ਕਰਾਵਾਂਗੇ, ਤੇ ਉਹਨਾਂ ਦੇ ਜਿਹੜੇ ਪਿੰਡਾਂ 'ਚ ਐਡੇ ਐਡੇ ਬਜ਼ੁਰਗ ਬੈਠੇ ਆ ਪੁਰਾਣੇ, ਜਿਹੜੇ ਪੁਰਾਣੇ ਪੋਸਤ ਖਾਂਦੇ ਸੀ, ਫੀਮ ਖਾਂਦੇ ਸੀ, ਅੱਜ ਉਹਨਾਂ ਨੂੰ ਬਹੁਤ ਬੁਰਾ ਹਾਲ ਹੋ ਰਿਹਾ। ਅੱਜ ਉਹ ਚਿੱਟੇ ਮਗਰ ਜਾਂ ਮੈਡੀਕਲ ਨਸ਼ੇ ਵੱਲ ਚੱਲ ਰਹੇ ਆ। ਇਹ ਵੀ ਵਿਚਾਰ ਕਰ ਰਹੇ ਆ ਵੀ ਕੋਈ ਕੋਈ ਜਿਹੜੇ ਉਹਨਾਂ ਨੂੰ ਕਿਵੇਂ ਕੱਢੀਏ ਉਸ ਚੀਜ਼ ਚੋਂ, ਉਸ ਬਾਰੇ ਉਹਨਾਂ ਦੇ ਸਪੈਸ਼ਲ ਕਾਰਡ ਬਣਨ, ਜਿਵੇਂ ਪਹਿਲਾਂ ਕਾਰਡ ਬਣਦੇ ਹੁੰਦੇ ਸੀ ਵੀ ਉਹਨਾਂ ਨੂੰ ਕਿਤੋਂ ਨਾ ਕਿਤੋਂ ਜਿਹੜੀ ਚੂਰਾ ਹੈ ਪੋਸਤ ਆ ਜਿਹੜੀ, ਉਹ ਬਹੁਤ ਆਰਮੀ ਡਿਟੇਲ ਕਰਕੇ, ਇਹ ਨਹੀਂ ਵੀ ਹਰ ਨੂੰ, ਇਹ ਹਜੇ ਵਿਚਾਰ ਚੱਲ ਰਹੇ ਆ ਵੀ ਉਹਨਾਂ ਨੂੰ ਉਸ ਦਲਦਲ ਚੋਂ ਕਿਵੇਂ ਕੱਢੀਏ, ਉਹਨਾਂ ਦੀ ਜ਼ਿੰਦਗੀਆਂ ਤਾਂ ਬਚਣ, ਕਿਉਂਕਿ ਨਸ਼ੇ ਤੋਂ ਬਾਹਰ ਨਹੀਂ ਆ ਸਕਦੇ ਤੇ ਨੌਜਵਾਨ ਵੀ ਜਿਹੜੇ ਨੇ ਉਹ ਚਿੱਟੇ 'ਚ ਫਸ ਗਏ। ਚਿੱਟੇ ਤੋਂ ਬਾਹਰ ਕੱਢਣ ਲਈ ਅਸੀਂ ਇਹ ਕੋਸ਼ਿਸ਼ ਆ ਵੀ ਕਿਤੇ ਨਾ ਕਿਤੇ ਅਜੇ ਇਹ ਸੋਚ ਆ ਵੀ ਜਿਹੜੇ ਪਿੰਡਾਂ ਦੇ ਲੋਕ ਇਹ ਕੰਮਾਂ 'ਚ ਲੱਗੇ ਹੋਏ ਨੇ, ਉਹਨਾਂ ਦੇ ਕਾਰਡ ਬਣਾ ਦਈਏ ਸਪੈਸ਼ਲ, ਵੀ ਉਹਨਾਂ ਨੂੰ ਮੈਡੀਕਲ ਵਾਂਗੂ ਕਿਤੋਂ ਨਾ ਕਿਤੋਂ ਜਿਹੜੇ ਆ ਉਹ ਠੇਕੇ ਤੋਂ ਉਹਨਾਂ ਨੂੰ ਉਸ ਕੁਆਂਟੀਟੀ ਨਾਲ ਡੋਜ਼ ਚੂਰਾ ਪੋਸਤ ਮਿਲਣ ਲੱਗ ਜੇ, ਜਿਹਦੇ ਨਾਲ ਉਹ ਠੀਕ ਹੋ ਜਾਣ, ਉਹਨਾਂ ਦੀ ਸਿਹਤ ਠੀਕ ਹੋ ਜੇ। ਇਹ ਹਜੇ ਕੋਈ ਫੈਸਲਾ ਨਹੀਂ, ਪਰ ਇਹ ਸੋਚ ਰਹੇ ਆ, ਇਸ ਗੱਲ ਤੇ ਵਿਚਾਰ ਕਰ ਰਹੇ ਹਾਂ।
ਬਿੱਟੂ ਜੀ, ਚੋਣ ਪ੍ਰਚਾਰ ਦੀ
ਫੀਮ ਦੀ ਖੇਤੀ ਦੀ ਬੜੀ ਮੰਗ ਕੀਤੀ ਜਾ ਰਹੀ ਹੈ।
ਨਹੀਂ ਨਹੀਂ, ਖੇਤੀ ਖੂਤੀ ਨਹੀਂ ਕੋਈ।
ਜੇ ਗੱਲ ਕੀਤੀ ਜਾਵੇ, ਚੋਣ ਪ੍ਰਚਾਰ ਦੇ ਦੌਰਾਨ ਅਸਲ ਮੁੱਦੇ ਕਿਤੇ ਨਾ ਕਿਤੇ ਗਾਇਬ ਜਿਹੜੇ ਹੁੰਦੇ ਨਜ਼ਰ ਆ ਰਹੇ ਨੇ। ਅਨਐਮਪਲੋਇਮੈਂਟ ਦਾ ਮੁੱਦਾ, ਨਸ਼ਿਆਂ ਦਾ ਮੁੱਦਾ, ਬੇਅਦਬੀ ਦਾ ਮੁੱਦਾ, ਜਿਹੜੇ ਪੰਜਾਬ ਦੇ ਅਹਿਮ ਮੁੱਦੇ ਨੇ। ਔਰ ਬਲੇਮਿੰਗ ਜਿਹੜੀ ਹੋ ਰਹੀ ਹੈ, ਜਿਵੇਂ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਤੁਸੀਂ 10 ਸਾਲ ਫੋਨ ਨਹੀਂ ਚੱਕਿਆ, ਤੁਸੀਂ ਕਹਿ ਰਹੇ ਹੋ ਕਿ ਰਾਜਾ ਵੜਿੰਗ ਗਿੱਦੜਬਾਹੇ ਤੋਂ ਆਏ ਨੇ।
ਨਹੀਂ, ਮੈਂ ਨਹੀਂ ਕਹਿੰਦਾ ਜੀ,
ਇਸ ਤਰ੍ਹਾਂ ਬਲੇਮਿੰਗ ਜਿਹੜੀ ਹੋ ਰਹੀ ਹੈ, ਤੁਸੀਂ ਇਹਨਾਂ ਨੂੰ ਕਿਵੇਂ ਵੇਖਦੇ ਹੋ ਕਿ ਅਸਲ ਮੁੱਦਿਆਂ ਤੇ ਰਾਜਨੀਤੀ ਹੋਣੀ ਚਾਹੀਦੀ ਹੈ?
ਬਿਲਕੁਲ ਨਹੀਂ ਕਰਦੇ। ਮੈਂ ਤਾਂ ਕਹਿਣਾ ਕਿਉਂਕਿ ਉਹਨਾਂ ਦੀ ਤਾਂ ਕੋਈ ਭਾਈ ਸਰਕਾਰ ਬਣਨੀ ਨਹੀਂ, ਉਹ ਤਾਂ 15 ਸੀਟਾਂ ਤੇ ਲੜ ਰਹੇ ਨੇ ਕੇਜਰੀਵਾਲ ਐਂਡ ਕੰਪਨੀ।
ਜੀ।
ਇਹਨਾਂ ਦੇ ਕੈਂਡੀਡੇਟ ਛੱਡ ਕੇ ਜੇ ਇਹਨਾਂ ਦੀ ਕੋਈ ਸੀਰੀਅਸਨੈਸ ਹੁੰਦੀ, ਅੱਜ ਬੋਰਡਾਂ ਤੇ ਫਲੈਕਸਾਂ ਤੇ ਜਿਹੜੇ ਬੜੇ ਬੜੇ ਲਾਏ ਨੇ ਕਰੋੜਾਂ ਰੁਪਏ ਤੇ, ਇਹ ਪ੍ਰਧਾਨ ਮੰਤਰੀ ਦੀ ਇਲੈਕਸ਼ਨ, ਇਹ ਕਿਤੇ ਇਲੈਕਸ਼ਨ ਕਾਉਂਸਲਰ ਦੀ ਨਹੀਂ ਗੀ, ਸਰਪੰਚ ਦੀ ਨਹੀਂ ਗੀ, ਤੇ ਕਿਤੇ ਆਪਣੇ ਪ੍ਰਧਾਨ ਮੰਤਰੀ ਕਾਂਗਰਸ ਨੇ ਫੋਟੋ ਲਾਈ ਆ, ਬਾਇਨੋਕੂਲਰਸ ਲਾ ਕੇ ਵੀ ਦੇਖ ਨਹੀਂ ਸਕਦੇ ਵੀ ਰਾਹੁਲ ਗਾਂਧੀ ਕਿੰਨਾ ਇੰਨਾ ਘਬਰਾਏ ਹੋਏ ਆ ਵੀ ਲੋਕ ਰਾਹੁਲ ਗਾਂਧੀ ਨੂੰ ਵੋਟ ਨਹੀਂ ਪਾਉਂਦੇ, ਕਿਉਂਕਿ ਵਿਜ਼ਨ ਨਹੀਂ, ਕੋਈ ਸੋਚ ਨਹੀਂ। ਸਾਡੀ ਜਿਹੜਾ ਕਲੀਅਰ ਪ੍ਰਧਾਨ ਮੰਤਰੀ ਜੀ ਦੇਖ ਰਹੇ ਆ ਵੀ ਅਸੀਂ ਸਿਰਫ ਜੋ ਮੋਦੀ ਜੀ ਮਾਡਲ ਆ, ਮੋਦੀ ਮਾਡਲ ਆ ਡਿਵੈਲਪਮੈਂਟ ਦਾ, ਉਹਨੂੰ ਲਾਗੂ ਕਰਨਾ। ਦੂਜੇ ਪਾਸੇ ਉਹਨਾਂ ਦੀ ਫਲੈਕਸਾਂ ਤੇ ਜੇਲ੍ਹ 'ਚ ਬੈਠਾ ਉਹਨਾਂ ਦਾ ਪ੍ਰਧਾਨ ਮੰਤਰੀ ਕੈਂਡੀਡੇਟ। ਤੁਸੀਂ ਆਪ ਅੰਦਾਜ਼ਾ ਲਾਓ, ਜਿਹੜੇ ਪ੍ਰਤਾਪ ਬਾਜਵਾ ਜੀ ਉਹ ਕਿੱਥੇ ਨੇ ਬਈ? ਲੱਭਿਆ ਪ੍ਰਤਾਪ ਬਾਜਵਾ ਜੀ ਨੂੰ? ਅੱਜ ਕਾਂਗਰਸ ਪਾਰਟੀ ਨੇ ਲੁਧਿਆਣੇ ਕਿਸੇ ਬੋਰਡ ਤੇ ਪ੍ਰਤਾਪ ਬਾਜਵਾ ਜੀ ਦੀ ਕਾਂਗਰਸ ਨੇ ਵੀ ਫੋਟੋ ਨਹੀਂ ਲਾਈ। ਇਹ ਤੁਸੀਂ ਅੰਦਾਜ਼ਾ ਲਾ ਲਓ ਵੀ ਅੱਜ ਕੀ ਸਥਿਤੀ ਹੈ ਇਹਨਾਂ ਦੀ ਆਪਸ ਵਿੱਚ। ਜਿਹੜੇ ਕਹਿੰਦੇ ਸੀ ਮੈਂ ਲੁਧਿਆਣਾ ਕਰੂੰਗਾ, ਫਲਾਨਾ ਕਰੂੰਗਾ, ਫੋਟੋ ਨਹੀਂ ਲਾਈ ਕੈਂਡੀਡੇਟ ਨੇ ਕਿਸੇ ਨੇ। ਕਿਸੇ ਨੇ ਉਹਨਾਂ ਦੀ ਫੋਟੋ ਜਿਹੜੀ ਆ ਉਹ ਬਿੰਦੀ ਜਿੰਨੀ, ਰਾਹੁਲ ਗਾਂਧੀ ਦੀ ਬਿੰਦੀ ਜਿੰਨੀ ਤਾਂ ਲਾਈ ਹੋਈ ਆ, ਉਨੀ ਵੀ ਨਹੀਂ ਲਾਈ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੀ, ਉਹ 'ਚ ਕਹਿੰਦੇ ਬੀਜੇਪੀ ਵਾਲੇ ਦੇਖੋ ਵਾਪਸ ਜਾ ਰਹੇ ਆ, ਕੁਰਸੀਆਂ ਖਾਲੀ ਨੇ। ਕੱਲ ਦੀ ਇੱਕ ਵੀਡੀਓ ਵਾਇਰਲ ਹੋ
ਉਹ ਤਾਂ ਲੇਟ ਹੋ
ਇਹੋ ਜਿਹੀਆਂ ਵੀਡੀਓ ਤਾਂ ਬਥੇਰੀਆਂ ਬਣ ਬਣ ਜਾਂਦੀਆਂ, ਲੋਕ ਪਹਿਲਾਂ
ਰਹੀ ਹੈ।
ਉਹ ਤਾਂ ਲੇਟ ਹੋ ਗਏ ਸੀ ਪ੍ਰੋਗਰਾਮ।
ਪ੍ਰੋਗਰਾਮ ਤੋਂ ਬਣ ਜਾਂਦੀਆਂ ਬਾਅਦ ਚ।
ਨਹੀਂ, ਕਿਸ ਤਰ੍ਹਾਂ ਦੇਖਦੇ ਹੋ ਕਿ ਕੀ ਮਤਲਬ ਕਿਉਂ ਹੋਣਾ?
ਇਹ ਤਾਂ ਚੱਲਣਾ ਹੀ ਆ ਹੁਣ ਲੇਖਾਂ ਮੂਹਰੇ। ਕੱਲ ਨੂੰ ਮੈਂ ਤੁਹਾਨੂੰ ਖਾਲੀ ਕੁਰਸੀਆਂ ਦੀ ਬਣੇ ਦਿੰਦਾ ਵੀ ਆਹ ਦੇਖੋ ਜੀ, ਕਾਂਗਰਸ ਪਾਰਟੀ ਆਮ ਆਦਮੀ ਨੇ ਕੁਰਸੀਆਂ ਖਾਲੀ ਪਈਆਂ।
ਕੋਈ ਸੀਐਮ ਬੀਤੇ ਦਿਨ ਲੁਧਿਆਣਾ ਸੀਗੇ ਤੇ ਕੋਠੀ ਨੂੰ ਲੈ ਕੇ ਵੀ ਕਾਫੀ ਜਿਹੜਾ ਉਹਨਾਂ ਨੇ
ਇਹ ਤਾਂ ਅੱਜ ਕੱਲ੍ਹ ਟ੍ਰੈਂਡ ਆ।
ਵਿਵਾਦ ਚੱਲਦਾ ਰਿਹਾ ਜੀ ਉਹਨੂੰ ਲੈ ਕੇ।
ਉਹ ਛੱਡੋ, ਕੋਠੀਆਂ ਕਾਠੀਆਂ ਸਭ ਸਿਕਿਉਰਟੀਆਂ ਸੀਐਮ ਦਾ ਜੀ, ਕੋਈ ਫਰਕ ਨਹੀਂ।
ਸਟੇਟਮੈਂਟਾਂ ਦਿੱਤੀਆਂ।
ਸਾਰਾ ਲੁਧਿਆਣੇ ਨੇ ਫੈਸਲਾ ਕਰਤਾ, ਹਰ ਨੇ ਕਿਹਾ, ਹਰ ਲੁਧਿਆਣੇ ਵਾਲੇ ਨੇ, ਮੇਰਾ ਘਰ ਬਿੱਟੂ ਦਾ ਘਰ, ਖਤਮ ਕਰਤੀ ਗੱਲ।
ਕਹਿੰਦੇ ਪਹਿਲਾਂ ਐਨਓਸੀ ਕਿੱਦਾਂ ਮਿਲ ਗਈ 10
ਮੈਂ ਕਿਹਾ ਛੱਡੋ ਜੀ, ਛੱਡੋ ਗੱਲਾਂ।
ਸਰ, ਮੈਨੀਫੈਸਟੋ
ਸਰ, ਦੂਜੇ ਪਾਸੇ
ਰਵਨੀਤ।
ਨੂੰ ਦੇਖਦੇ ਹੋਏ,
ਜਦੋਂ ਸਾਰੇ ਲੁਧਿਆਣੇ ਨੇ ਘਰ ਦੇ ਤੇ ਇੱਕ ਘਰ ਦਾ ਰੌਲਾ ਰਹਿ ਗਿਆ ਉਰੇ।
ਮੈਨੀਫੈਸਟੋ ਨੂੰ ਦੇਖਦੇ ਹੋਏ ਰਾਜਾ ਵੜਿੰਗ ਕਹਿੰਦੇ ਵੀ ਇੱਥੇ ਮੈਟਰੋ ਹੋਣੀ ਚਾਹੀਦੀ ਸੀ।
ਹਾਂ, ਉਹ ਵੀ ਲੈ ਕੇ ਆਵਾਂਗੇ ਸਰਕਾਰ ਜਦੋਂ ਹੁਣ ਬਣੂਗੀ।
ਤੁਸੀਂ ਕੈਂਪੇਨ ਦੇ ਦੌਰਾਨ ਤੁਸੀਂ ਕੈਂਪੇਨ ਦੇ ਦੌਰਾਨ ਲੋਕਾਂ ਨੂੰ ਮਿਲ ਰਹੇ ਹੋ, ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਡੋਰ ਟੂ ਡੋਰ ਕੈਂਪੇਨ ਵੀ ਹੋ ਰਿਹਾ, ਲੋਕਾਂ ਦੀ ਆਵਾਜ਼ ਕੀ ਲੱਗਦੀ ਹੈ ਤੁਹਾਨੂੰ?
ਮੋਦੀ ਸਾਹਿਬ ਦੀ ਸਰਕਾਰ ਕਾਂਗਰਸ ਥੋੜੀ ਲਊਗੀ।
ਤੁਸੀਂ ਲੋਕਾਂ ਨੂੰ personally
Clear cut BJP, clear cut Narendra Modi.
ਹੁਣ ਸਰ ਬੈਂਸ ਬ੍ਰਦਰਸ ਆ ਗਏ ਜਿਹੜੇ ਕਾਂਗਰਸ ਦੇ ਵਿੱਚ, ਕੀ ਲੱਗਦਾ ਤੁਹਾਨੂੰ, ਮਤਲਬ ਕਿ ਕੀ ਸਿਨੈਰੀਓ ਕੀ ਹੋਊਗਾ?
ਸਰ, ਬੈਂਸ ਬ੍ਰਦਰ ਉਧਰ ਚਲੇ ਗਏ ਨੇ ਕਾਂਗਰਸ ਦੇ ਵਿੱਚ।
ਕਿਉਂਕਿ
ਕੜਵਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਪੁਰਾਣੇ ਸਾਥੀ ਰਹੇ
ਜਿਹਨੂੰ
ਜੀ ਯਾਰ।
ਨੇ ਬੈਂਸ ਬ੍ਰਦਰ, ਹੁਣ ਕਾਂਗਰਸ ਦੇ ਵਿੱਚ ਆਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਉਹ ਐਮਪੀ ਸਾਹਿਬ ਨੇ ਦੱਸਿਆ ਹੀ ਆ ਵੀ ਛੱਡੋ ਯਾਰ, ਕੀ ਗੱਲ ਕਰਨੀ ਆ ਇਸ ਵਿਸ਼ੇ ਤੇ। ਗੱਲ ਕਰਨ ਦਾ ਹੁਣ ਕੋਈ ਮਤਲਬ ਹੀ ਨਹੀਂ ਰਹਿ ਗਿਆ।
ਨਹੀਂ, ਫਿਰ ਵੀ ਇੱਕ ਤਰ੍ਹਾਂ ਦੇਖਿਆ ਜਾਏਗਾ ਜਦੋਂ ਚੋਣ ਪ੍ਰਚਾਰ ਕਰਨ ਜਾਓਗੇ ਆਹਮਣਾ ਸਾਹਮਣਾ ਹੋਊ।
ਮੈਂ ਗੱਲ ਦੱਸਦਾ ਤੁਹਾਨੂੰ, ਜਿਹੜੇ ਲੋਕ ਦੂਜਿਆਂ ਨੂੰ ਨਕਾਰੇ ਹੋਏ ਦੱਸਦੇ ਸੀ, ਤੁਹਾਡੇ ਚੈਨਲਾਂ ਤੇ ਚਲਾਉਂਦੇ ਹੁੰਦੇ ਸੀ ਨਾ ਵੀ ਨਕਾਰੇ ਹੋਏ, ਅੱਜ ਨਕਾਰੇ ਹੋਏ ਤਾਂ ਵੀ ਉਹ ਤਾਂ ਗਾਂਹ ਤੋਂ ਗਾਂਹ ਜਾ ਕੇ ਲੋਕਾਂ ਨੇ ਸੁੱਟਦੇ। ਅੱਜ ਤਾਂ ਜ਼ਮਾਨਤਾਂ ਵੀ ਨਹੀਂ ਦੋਨਾਂ ਦੀਆਂ ਬਚੀਆਂ, ਉਹ ਹੁਣ ਰਾਜਾ ਵੜਿੰਗ ਨੂੰ ਬਚਾਉਣ ਆਏ ਨੇ। ਸੋ ਦੇਖੋ, ਸਹਾਰਾ ਕਿਹਦਾ ਲੈਣਾ ਪਿਆ। ਗੱਲ ਤਾਂ ਸਹੀ ਕਹੀ ਹੈ ਨਾ ਬਿੱਟੂ ਜੀ ਨੇ। ਤੇ ਜਿਨ੍ਹਾਂ ਕੋਲੋਂ ਜਾ ਕੇ ਸਰੋਪਾ ਪਵਾਤਾ, ਉਹਨਾਂ ਨੂੰ ਨਹੀਂ ਪਤਾ ਲੱਗਿਆ ਮੈਂ ਸਰੋਪਾ ਕਿਹਦੇ ਪਾਤਾ। ਗੱਲ ਤਾਂ ਬਿਲਕੁਲ ਸਹੀ ਆ। ਸੋ ਇਹ ਉਹ ਜਾਦੂ ਹੁਣ ਚੱਲਣਾ ਨਹੀਂ ਜਿਹੜਾ ਚੱਲਦਾ।
ਬਿੱਟੂ ਜੀ, ਭਗਵੰਤ ਮਾਨ ਜੀ ਨੇ ਆਪਣੀ ਸਪੀਚ ਦੇ ਵਿੱਚ ਕਿਹਾ ਸੀਗਾ ਕਿ ਜਿਹੜਾ ਬਿੱਟੂ ਜੀ ਆਪਣਾ ਘਰ ਦਾ ਨਹੀਂ ਨਹੀਂ ਸਰ, ਘਰ ਦਾ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਬਾਹਰ ਲੋਕੀ ਸੌਂਦੇ ਨੇ, ਸੜਕਾਂ ਤੇ ਸੌਂਦੇ ਨੇ, ਉਹਨਾਂ ਦੇ ਆਪਣਾ ਜਿਹੜਾ ਹੈਗਾ ਦਿਖਾਵਾ ਕਰਦੇ ਪਏ ਨੇ ਜੀ ਉਹ।
ਉਹ ਛੱਡੋ ਯਾਰ, ਕੀ ਭਗਵੰਤ ਮਾਨ ਦੀ ਗੱਲ ਕਰ ਯਾਰ, ਕੀ ਗੱਲਾਂ ਕਰੀ ਜਾਂਦੇ ਆ, ਛੱਡੋ ਉਹਨਾਂ ਦੀਆਂ। ਕੋਈ ਸੀਰੀਅਸ ਲੈਂਦਾ ਭਗਵੰਤ ਮਾਨ? ਕੋਈ ਉਹਦੀ ਗੱਲ ਹੈ?
ਸਰ, ਲੁਧਿਆਣੇ ਬਾਰੇ ਹੁਣ ਕੀ ਸੋਚਿਆ ਤੁਸੀਂ? ਲੁਧਿਆਣੇ ਬਾਰੇ ਦੱਸੋ, ਲੁਧਿਆਣੇ ਬਾਰੇ ਕੀ ਹੈ ਸੋਚ, ਕੀ ਹੈ, ਕੀ ਕੀ ਲੋਕ ਕਿਸ ਤਰ੍ਹਾਂ ਕਿਉਂ ਵੋਟ ਪਾਉਣ?
ਖਾਧੇ ਪੀਤੇ ਚ ਕਹਿ ਦਿੰਦਾ, ਉਹਨੂੰ ਕਿਹੜਾ ਪਤਾ ਲੱਗਦਾ। ਹਾਂ, ਆਹ ਗੱਲ ਤੇ ਆ ਵੀ ਅਸੀਂ ਲੁਧਿਆਣੇ 'ਚ ਉਰੇ ਲੋਕਾਂ ਲਈ ਮੈਟਰੋ ਲੈ ਕੇ ਆਉਣੀ, ਅਸੀਂ ਲੁਧਿਆਣੇ ਲਈ ਉਰੇ ਇਲੈਕਟ੍ਰਿਕ ਬੱਸਾਂ ਲੈ ਕੇ ਆਉਣੀ, ਇੰਡਸਟਰੀ ਬਚਾਉਣ ਲਈ ਇੰਡਸਟਰੀਅਲ ਪਾਰਕ ਲੈ ਕੇ ਆਉਣੇ, ਅਸੀਂ ਉਰੇ ਇੰਡਸਟਰੀਅਲ ਹੱਬ ਬਣਾਉਣਾ, ਉਰੇ ਅਸੀਂ ਐਸਾ ਕ੍ਰੀਏਟ ਕਰਨਾ ਹੈ ਸਿਸਟਮ ਜਿਹਦੇ ਵਿੱਚ ਇੰਡਸਟਰੀ ਹੋਵੇ, ਲੇਬਰ ਨਾਲ ਬੈਠੀ ਹੋਵੇ, ਮੈਟਰੋ ਅੰਦਰ ਆਉਂਦੀ ਹੋਵੇ, ਜਿਹੜਾ ਫਰੇਟ ਕੋਰੀਡੋਰ ਆ ਟ੍ਰੇਨ ਉਹ ਅੰਦਰ ਆਉਂਦੀ ਹੋਵੇ ਤੇ ਉੱਥੇ ESI hospital ਹੋਵੇ। ਇਸ ਤਰੀਕੇ ਦਾ ਅਸੀਂ ਤਿਆਰ ਕਰਨਾ ਹੈ। ਇੱਥੇ ਸਾਈਕਲ ਵੈਲੀ ਅਲੱਗ ਹੋਵੇ, ਇੱਥੇ ਹੌਜ਼ਰੀ ਲਈ ਅਲੱਗ ਇੱਕ ਪਾਰਕ ਹੋਵੇ, ਇੱਥੇ ਐਗਜ਼ੀਬਿਸ਼ਨ ਸੈਂਟਰ ਅਲੱਗ। ਤੁਸੀਂ ਸਾਲ 'ਚ ਦੇਖਿਓ ਤਾਂ ਸਹੀ, ਇਹ ਨਾ ਸਭ ਤੋਂ ਅੱਗੇ ਦਾ ਸ਼ਹਿਰ ਇਹ ਲੁਧਿਆਣਾ ਬਣ ਗਿਆ। 60 ਸਾਲ ਦੀਆਂ ਕਮੀਆਂ ਇੱਕ ਸਾਲ 'ਚ ਕੱਢਾਂਗੇ, ਇੱਕ ਸਾਲ 'ਚ।
ਠੀਕ ਹੈ, ਸ਼ੁਕਰੀਆ।
ਹੁਣ ਅਸੀਂ ਕੋਈ ਕਿਸੇ ਦੇ ਉਲਟ ਬੋਲਣਾ, ਕੋਈ ਖਬਰ ਨਹੀਂ ਲੱਭਣੀ, ਸਿਰਫ ਮੋਦੀ ਜੀ ਮੋਦੀ।